ਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਬਿਲਕੁਲ ਜੀ, ਮੇਰਾ ਨਾਮ ਸੁੱਖੀ ਬਾਠ ਹੈ ਜੀ ਤੇ ਮੈਂ ਕੈਨੇਡਾ ਦਾ ਵਸਨੀਕ ਹਾਂ। ਪੰਜਾਬ ਨੂੰ ਬੜੀ ਮੁਹੱਬਤ ਕਰਦਾ ਹਾਂ। ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦਾ ਜਿਹੜਾ ਆਪਣਾ ਯਤਨ ਰਹਿੰਦੇ ਨੇ, ਸਮਾਜ ਦੀ ਕੁਰੀਤੀਆਂ ਪ੍ਰਤੀ, ਸਮਾਜ ਦੇ ਭਲੇ ਪ੍ਰਤੀ ਕੋਸ਼ਿਸ਼ ਰਹਿੰਦੀ ਹੈ ਤੇ ਉਸ ਸਿਲਸਿਲੇ ਦੇ ਵਿੱਚ ਮੈਂ ਪੰਜਾਬ ਆਇਆ ਹੋਇਆ ਹਾਂ ਤੇ ਜਿਹੜਾ ਪੰਜਾਬ ਭਵਨ ਸਰੀ ਕੈਨੇਡਾ ਜਿਹੜਾ ਅਸੀਂ ਬਣਾਇਆ ਸੀ, ਉਹਦੇ ਅਧੀਨ ਸਾਡਾ ਇੱਕ ਪ੍ਰੋਜੈਕਟ ਹੈ ਨਵੀਆਂ ਕਲਮਾਂ ਨਵੀਂ ਉਡਾਨ। ਉਹਦੀ ਪ੍ਰਫੁੱਲਤਾ ਲਈ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਟੀਮਾਂ ਬਣਾਈਆਂ ਹੋਈਆਂ ਨੇ, ਬੱਚਿਆਂ ਨੂੰ ਮਾਂ ਬੋਲੀ ਲਿਖਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ, ਫਿਰ ਉਹਨਾਂ ਦੀਆਂ ਕਿਤਾਬਾਂ ਛਪਾਈਆਂ ਜਾਂਦੀਆਂ ਤੇ ਅੱਜ ਬਠਿੰਡੇ ਦੇ ਵਿੱਚ ਉਹਨਾਂ ਹੀ ਬੱਚਿਆਂ ਦੇ ਵਿੱਚੋਂ ਚਾਰ ਕਿਤਾਬਾਂ ਅਸੀਂ ਲੋਕ ਅਰਪਣ ਕੀਤੀਆਂ ਨੇ। ਇਹਦਾ ਮਤਲਬ 400 ਬੱਚਿਆਂ ਦੀਆਂ ਲਿਖੀਆਂ ਕਿਤਾਬਾਂ ਅਸੀਂ ਲੋਕ ਅਰਪਣ ਕੀਤੀਆਂ ਨੇ। ਇਹ ਪ੍ਰੋਜੈਕਟ ਜਿੱਥੇ ਪੰਜਾਬ ਵਿੱਚ ਹੈ, ਲਹਿੰਦੇ ਪੰਜਾਬ ਵਿੱਚ ਹੈ, ਹਰਿਆਣੇ ਵਿੱਚ ਹੈ, ਰਾਜਸਥਾਨ ਵਿੱਚ ਹੈ, ਬੰਬੇ ਆ, ਦਿੱਲੀ ਆ, ਕੈਨੇਡਾ ਆ, ਅਮਰੀਕਾ ਹੈ ਤੇ ਹੋਰ ਯੂਰਪ ਦੇ ਕਈ ਮੁਲਕਾਂ ਦੇ ਵਿੱਚ ਇਹ ਪ੍ਰੋਗਰਾਮ ਚੱਲਦਾ ਹੈ ਤੇ ਹੁਣ ਤੱਕ ਇਹਦੀਆਂ 75 ਵੋਲੀਅਮ ਦੇ ਵਿੱਚ ਇਹ ਕਿਤਾਬ ਛਪ ਲਈ ਹੈ ਤੇ ਇਹਦੀ ਜਿਹੜੀ ਕਿਤਾਬਾਂ ਛਪਣ ਦੀ ਲਿਮਟ ਕੋਈ ਨਹੀਂ। ਇਹ 5 ਸਾਲਾ ਪ੍ਰੋਜੈਕਟ ਹੈ ਜਿਹੜਾ 2 ਸਾਲ ਸਾਨੂੰ ਹੋ ਗਏ ਕਰਦਿਆਂ ਨੂੰ, 3 ਸਾਲ ਹਾਲੇ ਹੋਰ ਰਹਿੰਦੇ ਨੇ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਨਿਖਾਰ ਆਇਆ ਹੈ ਤੇ ਅਸੀਂ ਇਸ ਗੱਲ ਦੇ ਜਿਹੜੇ ਅਧਿਆਪਕ ਸਿਖਾਉਂਦੇ ਨੇ ਬੱਚਿਆਂ ਨੂੰ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਜਿਵੇਂ ਲੰਮੇ ਸਮੇਂ ਤੋਂ ਤੁਸੀਂ ਕਨੇਡਾ ਰਹਿ ਰਹੇ ਹੋ ਜੀ, ਪੰਜਾਬ ਦਾ ਤੇ ਉੱਧਰ ਦਾ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ। ਦੇਖੋ ਜੀ, ਇਹ ਦੋ ਤਰ੍ਹਾਂ ਦੇਖਿਆ ਜਾ ਸਕਦਾ। ਜੇ ਤਾਂ ਅਸੀਂ ਵੈਸਟਰਨ ਅੱਖ ਨਾਲ, ਬਾਹਰ ਵਾਲੀ ਅੱਖ ਨਾਲ ਦੇਖਦੇ ਹਾਂ ਤੇ ਬਹੁਤ ਅੰਤਰ ਲੱਗਦਾ ਹੈ। ਜੇ ਅਸੀਂ ਪੰਜਾਬੀ ਅੱਖ ਨਾਲ ਦੇਖਦੇ ਹਾਂ ਤੇ ਜੋ ਸਾਡਾ ਇਸ ਵੇਲੇ ਕੈਨੇਡਾ ਦੇ ਵਿੱਚ ਬਣਤਰ ਹੈ, ਉਹ ਬਹੁਤਾ ਅੰਤਰ ਨਹੀਂ ਲੱਗਦਾ। ਤਕਰੀਬਨ ਉਹੀ ਚੀਜ਼ਾਂ ਸਾਨੂੰ ਮਿਲ ਰਹੀਆਂ ਨੇ, ਉਹੀ ਸਾਡੀ ਬੋਲੀ ਹੋ ਗਈ ਹੈ। ਅਸੀਂ ਕਿਤੇ ਜਾਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਭਾਵੇਂ ਅਸੀਂ ਗੌਰਮੈਂਟ ਦੇ ਅਦਾਰਿਆਂ 'ਚ ਜਾਂਦੇ, ਡਾਕਟਰਾਂ ਦੇ, ਵਕੀਲਾਂ ਦੇ ਜਾਂਦੇ, ਸਾਨੂੰ ਪੰਜਾਬੀ ਬੋਲਣ ਵਾਲੇ ਸਾਰੇ ਮਿਲਦੇ ਆ। ਸੋ ਇਹਦੇ ਦੋ ਪਹਿਲੂ ਨੇ। ਜੇ ਤਾਂ ਅਸੀਂ ਕੈਨੇਡਾ ਵਾਲੀ ਅੱਖ ਨਾਲ ਦੇਖਦੇ ਹਾਂ ਤਾਂ ਫਿਰ ਤਾਂ ਇੱਦਾਂ ਲੱਗਦਾ ਵੀ ਅਸੀਂ ਉੱਥੇ ਜਾ ਕੇ ਬਹੁਤ ਕਈ ਕੰਮ ਖਰਾਬ ਕਰਤੇ ਆ, ਸਿਸਟਮ ਵਿਗਾੜਤਾ ਹੈ। ਅਤੇ ਜਦੋਂ ਅਸੀਂ ਪੰਜਾਬ ਵਾਲੀ ਅੱਖ ਨਾਲ ਦੇਖਦੇ ਹਾਂ, ਉਹ ਉੱਦਾਂ ਦਾ ਸਿਸਟਮ ਤਾਂ ਅਸੀਂ ਪਹਿਲਾਂ ਹੀ ਇੱਥੇ ਜੀ ਰਹੇ ਹਾਂ। ਸੋ ਇੱਦਾਂ ਦੀ ਸਥਿਤੀ ਆ।
ਹੁਣ ਜਿਵੇਂ ਲਗਾਤਾਰ ਕਨੇਡਾ ਸਰਕਾਰ ਹੈ ਜਿਹੜੇ ਆਪਣੇ ਲੋਕਾਂ ਨੂੰ ਡਿਪੋਰਟ ਕਰ ਰਹੀ ਹੈ, ਪਰ ਇੱਧਰੋਂ ਫਿਰ ਵੀ ਧੜਾ ਧੜ ਉੱਧਰ ਭੇਜੇ ਜਾ ਰਹੇ, ਕਿ ਇਸ ਨੂੰ ਕਿਵੇਂ ਦੇਖਦੇ?
ਹਾਂਜੀ। ਦੇਖੋ ਜੀ, ਮੈਂ ਕੈਨੇਡਾ ਨਾ ਜਾਣ ਦੇ ਹੱਕ 'ਚ ਨਹੀਂ ਹੈ। ਮੈਂ ਖੁਦ ਉੱਥੇ ਕੈਨੇਡਾ ਜਾ ਕੇ ਪੈਰ ਲਾਏ ਨੇ, ਵਧੀਆ ਕੰਟਰੀ ਆ, ਪਰ ਉਹਦੇ ਵਿੱਚ ਅਸੀਂ ਕਸੂਰਵਾਰ ਜ਼ਿਆਦਾ ਪਾਏ ਜਾਵਾਂਗੇ ਜੇ ਅਸੀਂ ਇਹਨੂੰ ਖੁੱਲ੍ਹ ਕੇ ਥੱਲੇ ਡੀਪਲੀ ਅਸੀਂ ਜਾਂਦੇ ਹੈਗੇ ਹਾਂ। ਅਸੀਂ ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਵੀ ਅਸੀਂ ਆਪਣਾ ਧਰਮ ਬਦਲ ਲਈਏ, ਅਸੀਂ ਪਹਿਰਾਵਾ ਬਦਲ ਲਈਏ, ਅਸੀਂ ਆਪਣਾ ਰਹਿਣ ਸਹਿਣ ਬਦਲ ਲਈਏ, ਅਸੀਂ ਖਾਣ ਪੀਣ ਬਦਲ ਲਈਏ, ਪਰ ਮੈਂ ਇਹ ਤਾਂ ਕਹਿਣਾ ਚਾਹੁੰਦਾ ਵੀ ਜਿਸ ਮੁਲਕ ਦੇ ਵਿੱਚ ਗਏ ਹਾਂ, ਉਹਦੀਆਂ ਵੀ ਕੁਛ ਰਸਮਾਂ ਹੁੰਦੀਆਂ ਨੇ, ਉਹਨਾਂ ਦੇ ਵੀ ਕੁਛ ਤੌਰ ਤਰੀਕੇ ਹੁੰਦੇ ਨੇ, ਉਹਨੂੰ ਵੀ ਤਾਂ ਅਡੋਪਟ ਕਰਨਾ ਚਾਹੀਦਾ ਹੈ। ਜਿਹੜੀ ਸਾਨੂੰ ਸਭ ਤੋਂ ਮਾਰ ਜਿੱਥੋਂ ਪੈਂਦੀ ਹੈ, ਉਹਦਾ ਨਾਂ ਹੈ ਕਾਮਨ ਸੈਂਸ। ਅਸੀਂ ਲੋਕ ਖੁੱਲ੍ਹੇ ਦਿਲਾਂ ਦੇ ਹਾਂ, ਇੱਥੇ ਉੱਚੀ ਹਾਕ ਮਾਰਨੀ, ਉੱਚੀ ਬੋਲਣਾ ਆਮ ਜਿਹੀ ਗੱਲ ਹੈ, ਪਰ ਉੱਥੇ ਇੰਝ ਨਹੀਂ ਆ। ਅਸੀਂ ਇੱਥੇ ਬੈਂਕ 'ਚ ਜਾਂਦੇ ਹਾਂ, ਮੈਂ ਮੂਹਰੇ ਲਾਈਨ 'ਤੇ ਖੜ੍ਹਾ ਹਾਂ, ਇੱਕ ਮੇਰਾ ਜਾਣਕਾਰ ਪਿੱਛੇ ਲਾਈਨ 'ਚ ਆ ਕੇ ਖੜ੍ਹ ਗਿਆ, ਤਾਂ ਪਿੱਛਿਓਂ ਮੋਹਰਲੇ ਨਾਲ ਵਾਰਤਾਲਾਪ ਉੱਚੀ ਉੱਚੀ ਕਰ ਰਿਹਾ ਅਤੇ ਗੱਭੇ 10 ਬੰਦੇ ਖੜ੍ਹੇ ਨੇ, ਅਸੀਂ ਮਾਈਂਡ ਨਹੀਂ ਕਰਦੇ। ਹੁਣ ਕੈਨੇਡਾ ਦੇ ਵਿੱਚ ਇਹ ਇੱਕ ਬੰਦਾ ਮੂਹਰੇ ਬੱਸੇ ਮੋਹਰਲੀ ਡੋਰੇ ਚੜ੍ਹ ਗਿਆ, ਇੱਕ ਮਗਰੀ ਚੜ੍ਹਿਆ ਅਤੇ ਮਗਰ ਵਾਲਾ ਉੱਚੀ ਦੇਣੀ ਹਾਕ ਮਾਰਦਾ, ਉਹ ਕਿੱਥੇ ਨੂੰ ਚੱਲਿਆ? ਅਤੇ ਗੱਭੇ 50 ਸਵਾਰੀਆਂ ਬੈਠੀਆਂ ਹੋਰ ਲੈਂਗੁਏਜ ਵਾਲੀਆਂ, ਹੋਰ ਧਰਮਾਂ ਵਾਲੀਆਂ। It don't make sense, right? So ਉਹਦੀ ਜਿਹੜੀ, ਹਾਂ ਮੈਂ ਪੰਜਾਬੀ ਹਾਂ, ਮੈਨੂੰ ਮਾਣ ਹੈ, ਮੈਂ ਪਹਿਰਾਵੇ 'ਤੇ ਮਾਣ ਹੈ, ਮੈਨੂੰ ਧਰਮ 'ਤੇ ਮਾਣ ਹੈ, ਮੈਨੂੰ ਖਾਣੇ 'ਤੇ ਮਾਣ ਹੈ, ਮੈਨੂੰ ਨਹੀਂ ਬਦਲਣਾ ਚਾਹੀਦਾ। ਪਰ ਜੇ ਅਸੀਂ ਬਾਹਰਲੇ ਮੁਲਕ ਗਏ ਹਾਂ, ਉਹਦੀਆਂ ਜਿਹੜੀਆਂ ਪਰੰਪਰਾਵਾਂ ਨੇ ਉਹਦਾ ਵੀ ਸਤਿਕਾਰ ਕਰਨਾ ਚਾਹੀਦਾ। ਉੱਥੇ ਜਾ ਕੇ ਅਸੀਂ ਮਾਰ ਖਾ ਜਾਂਦੇ ਹਾਂ।
ਬਹੁਤ ਮਾਪੇ ਆ ਜਿਹੜੇ ਇੱਧਰ ਕਹਿੰਦੇ ਵੀ ਨਸ਼ੇ ਬਹੁਤ ਜ਼ਿਆਦਾ ਵੱਧ ਗਏ ਹੈਗੇ ਅਤੇ ਸ਼ਾਇਦ ਜੇ ਕਨੇਡਾ ਜਾਂ ਅਮਰੀਕਾ ਕਿਤੇ ਵੀ ਭੇਜ ਦਈਏ ਤਾਂ ਉੱਥੇ ਵੀ ਬਚ ਸਕਣਗੇ, ਇਹਨੂੰ ਦੇਖਦੇ ਹੋਏ ਭੇਜੀ ਜਾਂਦੇ ਆ।
ਮੈਨੂੰ ਤਾਂ ਇੱਦਾਂ ਲੱਗਦਾ ਜੀ ਵੀ ਨਸ਼ੇ ਕੈਨੇਡਾ 'ਚ ਪੰਜਾਬ ਨਾਲੋਂ ਜ਼ਿਆਦਾ ਹੋਏ ਨੇ ਇਸ ਵੇਲੇ ਜਿਹੜੇ ਹਾਲਾਤ ਨੇ। ਕੈਨੇਡਾ ਬਹੁਤ ਬਦਲ ਗਿਆ ਵੀਰ ਜੀ, ਮੈਂ 50 ਸਾਲ ਤੋਂ ਰਹਿੰਦਾ। ਮੈਂ ਰੋਜ਼ ਅਰਦਾਸ ਕਰਦਾ ਕਿ ਮੇਰਾ ਕੈਨੇਡਾ, ਕਿ ਮੈਂ ਕੈਨੇਡੀਅਨ ਸਿਟੀਜ਼ਨ ਹਾਂ, ਮੈਂ ਉਸ ਮੁਲਕ ਨੇ ਮੈਨੂੰ ਬੜਾ ਕੁਛ ਦਿੱਤਾ ਹੈ। ਮੈਂ ਬੇਸ਼ੱਕ ਪੰਜਾਬ ਨਾਲ ਬਹੁਤ ਲਗਾਓ ਹੈ, ਪਰ ਹੁਣ ਮੇਰਾ ਮੁਲਕ ਤਾਂ ਉਹ ਹੀ ਬਣ ਗਿਆ ਨਾ। ਅਰਦਾਸ ਕਰਦਾ ਕਿ ਉਹ ਕੈਨੇਡਾ ਮੁੜ ਕੇ ਬਣ ਜਾਏ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਸੀਗਾ, ਕਿੱਥੇ ਖੁਸ਼ੀਆਂ ਸੀ, ਲਹਿਰਾਂ ਸੀ, ਮੁਹੱਬਤਾਂ ਸੀ, ਚੋਰੀ ਟੱਪੇ ਨੇ, ਕੋਈ ਜਿੰਦਾ ਨਹੀਂ ਸੀ ਲਾਉਂਦੇ ਕਿਤੇ, ਕੋਈ ਹੈ ਹੀ ਨਹੀਂ ਸੀ ਗੱਲ ਕੋਈ। ਜਿੱਥੇ ਡਰੱਗ ਆਮ ਵਿਕਦੇ ਦਿਸਦੇ ਆ, ਜਿੱਥੇ ਲੜਾਈਆਂ, ਸਾਡੇ ਪਰਿਵਾਰਕ ਲੜਾਈਆਂ ਦਾ ਅੰਤ ਹੀ ਕੋਈ ਨਹੀਂ ਗਾ। ਕਿੰਨੀਆਂ ਮਾਵਾਂ ਕੈਨੇਡੇ ਰਾਤ ਨੂੰ ਘਰੋਂ, ਪੰਜਾਬੀਆਂ ਦੇ ਘਰੋਂ ਕੱਢੀਆਂ ਜਾਂਦੀਆਂ ਨੇ। ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਨੂੰ ਨੰਬਰਾਂ ਦਾ ਪਤਾ ਹੈ। ਹਾਂ, ਇਹਦੇ ਨਾਲ ਨਾਲ ਸਾਡੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਬੜੀਆਂ ਤਰੱਕੀਆਂ ਕੀਤੀਆਂ, ਜਿਨ੍ਹਾਂ ਨੇ ਮਾਂ ਬਾਪ ਨੂੰ ਮਹਾਰਾਜੇ ਬਣਾ ਕੇ ਰੱਖਿਆ ਹੋਇਆ, ਉਹ ਵੀ ਲੋਕ ਹੈਗੇ ਨੇ। ਪਰ ਸਾਡਾ, ਜਾਂ ਮੈਂ ਇਹਨੂੰ ਹੋਰ ਤਰ੍ਹਾਂ ਵੀਰ ਜੀ ਕਰ ਦਿੰਦਾ, ਅਸੀਂ ਬੜੀ ਧਾਰਮਿਕ ਕੌਮ ਆ, ਅਸੀਂ ਬੜੀ ਹਾਰਡ ਵਰਕਿੰਗ ਕੌਮ ਆ, ਅਸੀਂ ਬਹਾਦਰਾਂ ਦੀ ਕੌਮ ਆ, ਸਾਡੇ ਕੋਲ ਹੋਰ ਬਹੁਤ ਕੁਛ ਇੱਦਾਂ ਦੇ ਗੁਣ ਬਹੁਤ ਨੇ, ਪਰ ਫਿਰ ਵੀ ਸਾਡਾ ਸਮਾਜ ਰੁਲਿਆ ਸਮਾਜ ਕਾਹਤੇ ਆ? ਸਾਨੂੰ ਇਸ ਵੇਲੇ ਕੈਨੇਡਾ ਦੇ ਵਿੱਚ ਹੋਰ ਅੱਖ ਨਾਲ ਕਿਉਂ ਵੇਖਿਆ ਜਾਂਦਾ ਹੈ? ਉਹਦਾ ਕਾਰਨ ਅਸੀਂ ਖੁਦ ਹੀ ਹਾਂ। ਅਸੀਂ ਆਪਸ ਵਿੱਚ ਹੀ ਲੜਾਈਆਂ ਝਗੜੇ, ਜੋ ਹਾਲ ਇੱਥੇ ਨੇ, ਕਿੰਨੇ ਕੁ ਭਰਾ ਨੇ ਜਿਹੜੇ ਰਾਤ ਨੂੰ ਬਹਿ ਕੇ ਰੋਟੀ ਇਕੱਠੀ ਖਾਂਦੇ ਨੇ, ਕਿੰਨੇ ਅਸੀਂ ਭੈਣਾਂ ਨਾਲ ਸਾਡੇ ਰਿਸ਼ਤੇ ਟੁੱਟਿਆਂ ਨੂੰ 15-15 ਸਾਲ ਹੋ ਗਏ, ਕੋਈ ਐਫਰਟ ਹੀ ਨਹੀਂ ਕਰ ਰਿਹਾ ਵੀ ਰਿਸ਼ਤਾ ਨਹੀਂ ਟੁੱਟਣਾ ਚਾਹੀਦਾ। ਇਹਨਾਂ ਕਾਰਨਾਂ ਕਰਕੇ ਇਸ ਵੇਲੇ ਪੰਜਾਬੀਆਂ ਦੀ ਕੈਨੇਡਾ ਦੇ ਵਿੱਚ ਪੈਸੇ ਦੇ ਪੱਖੋਂ ਬੜੀ ਚੜ੍ਹਤ ਹੈ। ਸਾਡੇ ਕੋਲ ਬਹੁਤ ਪੈਸਾ ਹੈ, ਪਰ ਅਸੀਂ ਰੁਲੇ ਹੋਏ ਹਾਂ। ਸੱਚ ਹੈ ਕਿਹਾ, ਜੇ ਕੋਈ ਸਿੱਧੇ ਅੱਖਰਾਂ 'ਚ ਕੋਈ ਕਵੇ ਤਾਂ ਸਾਨੂੰ ਉਨੀ ਇੱਜ਼ਤ ਨਹੀਂ ਮਿਲ ਰਹੀ ਜਿੰਨੀ ਪਹਿਲਾਂ ਮਿਲਦੀ ਸੀ ਸਾਨੂੰ। ਹਾਂਜੀ।
ਬਹੁਤੇ ਮਾਪੇ ਆ ਜਿਹੜੇ ਜਦੋਂ ਪਲੱਸ 2 ਕਰਨ ਦੀ ਤਿਆਰੀ ਹੁੰਦੀ ਹੈਗੀ, ਉਹਦੀ ਤਿਆਰੀਆਂ ਵਿੱਢ ਲੈਂਦੇ ਹੈਗੇ। ਕੀ ਲੱਗਦਾ ਹੈਗਾ ਵੀ ਇਹ ਪਲੱਸ 2 ਕਰਕੇ ਹੀ ਭੇਜਣਾ ਚਾਹੀਦਾ ਹੈ ਤੇ ਜਾਂ ਕੋਈ ਹੋਰ ਕੋਈ?
ਵੀਰ ਜੀ, ਚਲੋ ਪਲੱਸ 2 ਕਰਕੇ ਤਾਂ ਸ਼ਾਇਦ ਨਹੀਂ ਆ, ਉਹ ਤਾਂ ਜਦੋਂ ਬੱਚਾ ਜੰਮਦਾ ਮੈਨੂੰ ਲੱਗਦਾ ਉਦੋਂ ਆਈਲੈਟਸ ਦੇ ਪੈਸੇ ਜੋੜਨ ਲੱਗ ਜਾਂਦੇ ਆ, ਕੋਈ ਟਾਈਮ ਇੱਦਾਂ ਦਾ ਹੋ ਗਿਆ ਸੀਗਾ। ਨਹੀਂ ਜੀ, ਬੱਚੇ ਨੂੰ ਪਲੱਸ 2 ਕਰਕੇ ਬੱਚਾ ਨਹੀਂ ਜਾਣ ਦੇ ਯੋਗ ਹੀ ਨਹੀਂ। ਮੈਂ ਕਹਿੰਦਾ ਬੱਚਾ ਤੁਹਾਡਾ ਲਾਡਲਾ ਹੈ, ਤੁਹਾਡਾ ਹੀਰਾ ਹੈ, ਤੁਹਾਡੇ ਦਿਲ ਦਾ ਟੁਕੜਾ ਹੈ, ਮੈਂ ਮੰਨਦਾ ਹਾਂ, ਪਰ ਬੱਚੇ ਨੂੰ ਉਸ ਸਟੇਜ 'ਤੇ ਭੇਜਣਾ ਬਹੁਤ ਵੱਡੀ ਗਲਤੀ ਹੈ। ਉਹਨੂੰ ਪਲੀਜ਼ ਮੈਚੁਰ ਹੋਣ ਦਿਓ, ਉਹਨੂੰ ਉਹ ਐਜੂਕੇਸ਼ਨ ਕਰ ਲੈਣ ਦਿਓ ਜਿਹਦੇ ਬੇਸ 'ਤੇ ਉੱਥੇ ਪੱਕਾ ਹੋ ਸਕੇ। ਹੁਣ ਸਿਸਟਮ ਬੜਾ ਟਾਈਟ ਹੈ ਉੱਥੇ, ਅੱਜ ਦੀ ਜਿਹੜੀ ਸਥਿਤੀ ਆ ਉੱਥੇ ਪੱਕੇ ਹੋਣ ਦੀ, ਉਹ ਤਾਂ ਘੱਟੋ ਘੱਟ ਯੂਨੀਵਰਸਿਟੀ ਦਾ ਗ੍ਰੈਜੂਏਟ ਬੱਚਾ ਹੋਵੇ ਤਾਂ ਉਹਦੇ ਚਾਂਸ ਨੇ ਉੱਥੇ ਰਹਿਣ ਦੇ, ਨਹੀਂ ਤਾਂ ਬਾਕੀ ਥੱਲੇ ਵਾਲੇ ਤੋਂ ਨਹੀਂ ਸਾਰੇ ਝਾੜ ਦੇਣੇ ਆ, ਜਿਹੜਾ ਇਸ ਵੇਲੇ ਦੀ ਸਥਿਤੀ ਹੈ।
ਇੱਥੋਂ ਕਰਕੇ ਜਾਵੇ, ਇੰਡੀਆ ਤੋਂ ਕਰਕੇ ਜਾਵੇ ਸਟੱਡੀ।
ਹਾਂ, ਉਹਦੀ ਮੰਨੀ ਜਾਂਦੀ ਆ, ਮੰਨੀ ਜਾਂਦੀ ਆ।
ਉਹਦੇ ਸਕਿੱਲ ਵੀ ਬਹੁਤ ਜ਼ਰੂਰੀ ਹੈ ਜੀ, ਕਹਿੰਦੇ ਪਲੱਸ 2 ਕਰਕੇ ਜਾਵੇ, ਉਹਦੀ ਸਕਿੱਲ ਵੀ।
ਹਾਂ, ਬਿਲਕੁਲ ਬਿਲਕੁਲ। ਮੈਂ ਪਹਿਲਾਂ ਵੀ ਕਹਿ ਰਿਹਾ ਸੀ ਆਪਣੀ ਦੂਸਰੀ ਇੰਟਰਵਿਊ ਦੇ ਵਿੱਚ, 12 ਗ੍ਰੇਡ ਕਰਾ ਕੇ ਪਲੱਸ 2 12 ਤੁਸੀਂ ਕਹਿੰਦੇ ਆ, ਬੱਚੇ ਨੂੰ ਡਿਪਲੋਮਾ ਕਰਾਓ 2 ਸਾਲ ਦਾ, ਉਹਨੂੰ ਕੰਮ 'ਤੇ ਲਾਓ ਕਿਤੇ, ਜਿਹੜਾ ਵੀ ਉਹਦੀ ਰੁਚੀ ਆ, ਉਹ 'ਚ ਉਹਦਾ ਐਕਸਪੀਰੀਅੰਸ ਹੋਵੇ। ਹੁਣ ਬੱਚੇ ਦਾ ਐਕਸਪੀਰੀਅੰਸ ਕੋਈ ਨਹੀਂ, ਬੱਚੇ ਦਾ ਤਜਰਬਾ ਜ਼ਿੰਦਗੀ ਦਾ ਕੋਈ ਨਹੀਂ, ਬੱਚੇ ਕੋਲ ਜਿਹੜੀ ਦੁਨਿਆਵੀ ਜ਼ਿੰਦਗੀ ਦੀ ਕੋਈ ਐਜੂਕੇਸ਼ਨ ਨਹੀਂ ਹੈ, ਅਤੇ ਫਿਰ ਪਲੀਜ਼ ਉਹਦੇ ਜਿਹੜੇ ਮਾਇਨੇ ਆ ਉਸ ਚੀਜ਼ ਦੇ, ਉਹ ਭੁਗਤਣ ਲਈ ਤਿਆਰ ਹੋਵੋ ਜਿਹੜੇ ਅਸੀਂ ਹੁਣ ਭੁਗਤ ਰਹੇ।
ਕਾਰਨ ਕੀ ਮੰਨਦੇ ਹੋ? ਪੰਜਾਬੀ ਨੇ ਜਾਂ ਜਿਹੜੇ ਲੋਕ ਨੇ, ਉਹ ਅੱਜ ਕੱਲ੍ਹ ਪੂਰੀ ਗੂਗਲ ਤੇ ਪੂਰੀ ਦੁਨੀਆ ਦੀ ਜਾਣਕਾਰੀ ਰੱਖਦੇ ਆ ਵੀ ਕਿਹੜੇ ਦੇਸ਼ 'ਚ ਕਿਸ ਤਰ੍ਹਾਂ ਦੀ ਸਥਿਤੀ ਹੈ ਤੇ ਕੀ ਕਰਨਾ ਚਾਹੀਦਾ। ਫਿਰ ਵੀ ਮਤਲਬ ਇਸ ਤਰ੍ਹਾਂ ਦੀ ਅਗਿਆਨਤਾ ਕਿਉਂ ਵੀ ਬੱਚਿਆਂ ਨੂੰ ਪਲੱਸ 2 ਕਰਕੇ ਭੇਜਦੇ, ਕੀ ਕਾਰਨ ਸਮਝਦੇ ਇਹਦੇ ਪਿੱਛੇ?
ਵੀਰ ਜੀ, ਆਈ ਵਿਸ਼ ਮੈਨੂੰ ਇਹਦਾ ਕਿਤੇ ਨੁਕਤਾ ਹੋਵੇ, ਕੋਈ ਟੀਕਾ ਲੱਗਦਾ ਹੋਵੇ, ਮੈਂ ਉਹਦੀ ਕਾਢ ਕੱਢ ਕੇ ਮੈਂ ਉਸ ਵੰਡ ਦੇਵਾਂ ਪਿਆ ਲਾ ਲਓ ਸਾਰੇ ਜਣੇ। ਐਡਾ ਕੁਛ ਹੁੰਦਿਆਂ ਤੇ ਬੱਚੇ ਦਰੱਖਤ, ਆਈ ਮੀਨ ਪੁਲਾਂ ਥੱਲੇ ਸੌਣ ਦੀ ਗੱਲ, ਬੱਚੇ ਭੁੱਖੇ ਰਹਿਣ ਦੀ ਗੱਲ, ਬੱਚੇ ਨਸ਼ਿਆਂ 'ਚ ਪੈ ਗਏ, ਗੈਂਗਾਂ 'ਚ ਪੈ ਗਏ, ਕੁੜੀਆਂ ਸਾਡੀਆਂ ਹੁਣ ਕਹਿਣ ਨੂੰ ਵੀ ਗੱਲ ਨਹੀਂ ਜੀ ਕਰਦਾ। ਇੰਨੇ ਹਾਲਾਤ ਦੇਖਦੇ ਦੇਖਦੇ ਫਿਰ 16-17 ਸਾਲ ਦੀ ਬੱਚੀ ਨੂੰ ਜਹਾਜ਼ੇ ਚੜ੍ਹਾ ਰਹੇ ਨੇ। ਇੱਦੂੰ ਪਾਗਲਪਣ ਹੋਰ ਕੀ ਹੋ ਸਕਦਾ ਹੈ? ਸਾਡੀ ਵੀ ਸਮਝ ਤੋਂ ਬਾਹਰ ਹੈ। ਅਸੀਂ ਸੋਸ਼ਲ ਵਰਕ ਕਰਦੇ ਹਾਂ, ਸਾਡੀ ਧੀਆਂ ਧਿਆਣੀਆਂ, ਸਾਡੀਆਂ ਧੀਆਂ ਸਕੀਆਂ ਨਾਲੋਂ ਸਾਡੀਆਂ ਸਕੀਆਂ ਧੀਆਂ, ਅਸੀਂ ਲੱਗੇ ਹੋਏ ਹਾਂ ਗੁਰਦੁਆਰੇ, ਸਾਡੇ ਮੰਦਰ ਉੱਥੇ, ਸਾਡੇ ਬਹੁਤ ਸਮਾਜੀ ਜਿਹੜੀਆਂ ਸੰਸਥਾਵਾਂ ਬੜਾ ਕੁਝ ਕਰ ਰਹੀਆਂ, ਪਰ ਅਸੀਂ ਕਿੰਨਾ ਕਰੀਏ ਜੇ ਤੁਸੀਂ ਘੱਲੀ ਜਾਓਗੇ, ਘੱਲੀ ਜਾਓਗੇ, ਰਾਈਟ? ਇੱਕ ਹੋਰ ਜਿਹੜਾ ਨੁਕਤਾ ਮੈਂ ਤੁਹਾਨੂੰ ਦੱਸਦਾ ਨਿਆਣਿਆਂ ਦਾ ਰੁਲਣ ਦਾ, ਘਰਾਂ ਦੇ ਵਿੱਚ ਆਮ ਕਈ ਵਾਰੀ ਛੋਟ ਮੋਟੀਆਂ ਗੱਲਾਂ ਹੋ ਜਾਂਦੀਆਂ ਭਰਾਵਾਂ ਵਿੱਚ, ਭੈਣਾਂ ਵਿੱਚ, ਕੋਈ ਵੱਡੀ ਗੱਲ ਨਹੀਂ, ਅਸੀਂ ਇਨਸਾਨ ਹਾਂ। ਹੁਣ ਇੱਕ ਕੁੜੀ ਇੱਥੇ 18 ਸਾਲ ਦੀ ਹੋਈ ਆ, ਉਹਦਾ ਚਾਚਾ, ਮਾਮਾ, ਫੁੱਫੜ ਬਾਹਰ ਰਹਿ ਰਹੇ ਨੇ, ਭੂਆ ਰਹਿ ਰਹੀ ਨੇ, ਕਿਸੇ ਕਾਰਨ ਘਰ ਦੇ ਵਿੱਚ ਥੋੜ੍ਹੀ ਬਾਹਲੀ ਟੈਨਸ਼ਨ ਹੋ ਗਈ।
ਉਹਨਾਂ ਦੀ। ਪਰ ਬਹੁਤੇ ਪੰਜਾਬ ਦੇ ਵਿੱਚ ਇਹ ਲੋਕ ਨਹੀਂ ਜਾਣਦੇ ਵੀ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਟਿਕਟ ਲੈਣ ਦੇ ਵੀ ਇਸ ਵੇਲੇ ਉਹਨਾਂ ਕੋਲ ਗੁੰਜਾਇਸ਼ ਨਹੀਂ ਕਿ ਮੈਂ ਪੰਜਾਬ ਜਾਵਾਂ, ਅਤੇ ਉਹ ਪੰਜਾਬ 'ਚ ਰਹਿਣ ਵਾਲੇ ਲੋਕਾਂ ਦੀ ਕਿੱਦਾਂ ਹੈਲਪ ਕਰਨ? ਅਤੇ ਅਸੀਂ ਇੱਥੇ ਬੈਠੇ ਉਹਨਾਂ 'ਤੇ ਇਤਰਾਜ਼ ਕਰਦੇ ਹਾਂ, ਕੁੜੀ ਦਾ ਚਾਚਾ ਗਿਆ ਸੀ, ਉਹ ਸਾਡੀ ਬਾਤ ਨਹੀਂ ਪੁੱਛੀ। ਉਹ ਤਾਂ ਉੱਥੇ ਆਪ ਵਿਚਾਰਾ ਹਾਲੇ ਘਰ ਵੀ ਨਹੀਂ ਲਿਆ ਹੋਇਆ, ਉਹਦੇ ਸਿਰ 'ਤੇ ਛੱਤ ਵੀ ਨਹੀਂ ਗੀ। ਹੁਣ ਉਹ ਸਾਡੇ ਜਿਹੜੀ ਆਪਸ ਵਿੱਚ ਹੀ ਥੋੜ੍ਹੀ ਬਾਹਲੀ ਹੋਈ ਆ, ਕੁੜੀ ਨੇ ਮੁੰਡੇ ਨੇ +2 ਕਰ ਲਈ, ਆਈਲੈਟਸ ਕਰ ਲਈ, ਉਹਨੂੰ ਵੀਜ਼ਾ ਮਿਲ ਗਿਆ। ਅਸੀਂ ਪੰਜਾਬੀ ਹਾਂ, ਉਹ ਜਿੱਦ, ਸਾਡੇ ਤਾਏ ਨੇ ਜਾਂ ਫੁੱਫੜ ਨੇ ਜਾਂ ਚਾਚੇ ਨੇ ਸਾਡੀ ਬਾਤ ਨਹੀਂ ਪੁੱਛੀ, ਹੁਣ ਉਹਨੂੰ ਨਹੀਂ ਦੱਸਣਾ ਵੀ ਮੁੰਡੇ ਨੂੰ ਵੀਜ਼ਾ ਮਿਲ ਗਿਆ। ਉਹ ਭਾਈ ਗੁੱਸੇ ਨਾਰਾਜ਼ਗੀ ਹੋਊ, ਭਰਾ ਭਰਾ ਹੀ ਹੁੰਦੇ ਨੇ, ਭੈਣਾਂ ਭੈਣਾਂ ਹੀ ਹੁੰਦੀਆਂ। ਕਿਉਂ ਨਹੀਂ ਉਹਨਾਂ ਨੂੰ ਦੱਸਿਆ ਗਿਆ ਵੀ ਮੇਰਾ ਬੱਚਾ ਆ ਰਿਹਾ, ਏਅਰਪੋਰਟ ਤੋਂ ਚੁੱਕ ਲਿਓ? ਜੇ ਇੱਥੋਂ ਫੋਨ ਜਾਂਦਾ ਉਹ ਜ਼ਰੂਰ ਚੁੱਕ ਲੈਂਦੇ। ਨਹੀਂ ਚੁੱਕਣਾ ਕਿ ਹੁਣ ਅਸੀਂ ਉਹਨਾਂ ਨੂੰ ਖੜ੍ਹ ਕੇ ਦਿਖਾ ਲੈਣਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਉੱਥੇ ਖੜ੍ਹਨਾ ਕੋਈ ਇੰਨਾ ਸੁਖਾਲਾ ਹੈ ਵੀ ਬੱਚਾ ਏਅਰਪੋਰਟ 'ਤੇ ਉਤਰ ਗਿਆ ਤਾਂ ਬੱਲੇ ਬੱਲੇ ਹੋ ਗਈ ਸਾਡੀ, ਤਾਂ ਇੱਥੇ ਪਿੱਛੇ ਬਹਿਰਾ ਵਜਾ ਹੋ ਗਿਆ, ਅਸੀਂ ਤਾਂ ਕਨੇਡੇ ਵਾਲੇ ਹੋ ਗਏ। ਉਹ ਤਾਂ 5-7 ਸਾਲਾਂ ਦਾ ਹਾਲੇ ਰੌਲਾ, ਜਦੋਂ PR ਹੋਊ ਕਿੱਥੇ ਜਾ ਕੇ ਗੱਲ ਪਹੁੰਚਣੀ ਆ। ਇਹ ਇੱਕ ਵੱਡੀ, ਮੈਂ ਬਹੁਤ ਵਾਰੀ ਇਸ ਵਿਸ਼ੇ 'ਤੇ ਬੜੀਆਂ ਮੇਰੀਆਂ ਇੰਟਰਵਿਊਜ਼ ਨੇ, ਪਲੀਜ਼ ਆਪਣੇ ਆਪਣਿਆਂ ਨੂੰ ਸਮਝ ਕੇ ਗੁੱਸੇ ਰਾਜੀ ਭੁੱਲੋ। ਅਤੇ ਜਿਹੜੇ ਉੱਥੇ ਵੀ ਰਹਿੰਦੇ ਮੈਂ ਉਹਨਾਂ ਨੂੰ ਵੀ ਦਰਖਾਸਤ ਕਰਦਾ, ਜੇ ਕਿਸੇ ਦਾ ਨਹੀਂ ਫੋਨ ਪਿੱਛੋਂ ਆਇਆ, ਤੁਹਾਨੂੰ ਪਤਾ ਲੱਗ ਗਿਆ ਬੱਚਾ ਆਇਆ, ਖੁਦ ਕਰ ਲਓ ਫੋਨ, ਬੱਚਾ ਘਰ ਆ ਜਾ। ਇਹ ਵੀ ਇੱਕ ਵੱਡਾ ਕਸੂਰ ਹੈ।
ਤੁਹਾਡੇ ਸਵਾਲ ਹੈ ਸਰ, ਬੱਚੇ ਜਾਂਦੇ ਆ ਇੱਧਰੋਂ ਹੈ ਨਾ, ਬੜੀਆਂ ਸੁਸਾਈਡ ਕੀਤੇ ਪਿੱਛੇ ਜਿਹੇ, ਕਾਫੀ ਮੌਤਾਂ ਵੀ ਹੋਈਆਂ।
ਹਾਂਜੀ,
ਜਦੋਂ ਬੱਚੇ ਨੂੰ ਭੇਜ ਦਿੰਦੇ, 3 ਕੁ ਮਹੀਨਿਆਂ ਬਾਅਦ ਕਹਿ ਦਿੰਦੇ ਜੀ ਮੈਨੂੰ ਆਈਫੋਨ 17 ਭੇਜ ਦਿਓ, 16 ਭੇਜ ਦਿਓ। ਕਦੇ ਉਹ ਬੱਚੇ ਨੂੰ ਪੁੱਛਦੇ ਨਹੀਂ ਰਹਿਣਾ ਕਿਵੇਂ ਆ ਤੂੰ, ਕਿਸ ਤਰ੍ਹਾਂ, ਕਿੱਥੇ ਪੈਣਾ, ਕਿੱਥੇ ਰਹਿਣਾ, ਕਿਹੜਾ ਕੰਮ ਮਿਲਿਆ, ਕਦੇ ਵੀ ਨਹੀਂ। ਪਰ ਸਿਫਾਰਸ਼ਾਂ ਮੋਬਾਈਲਾਂ ਦੀਆਂ ਆ ਜਾਂਦੀਆਂ, ਹੋਰ ਆ ਜਾਂਦੀਆਂ। ਬੱਚੇ ਬੜੇ ਔਖੇ ਆ, ਸਕਿੱਲ ਤਾਂ ਮਿਲਦਾ ਨਹੀਂ, ਕੰਮ ਤਾਂ ਮਿਲਦਾ ਹੀ ਨਹੀਂ ਉਹਨਾਂ ਦੇ। ਅਤੇ ਉਸ ਤੋਂ ਬਾਅਦ ਫਿਰ ਉਹ ਸੁਸਾਈਡ, ਕਈ ਕੇਸ ਇਸ ਤਰ੍ਹਾਂ ਦੇ ਹੋਏ ਆ।
ਹੈਗੇ ਜੀ, ਅਸੀਂ ਖੁਦ ਬੜੇ ਹੈਂਡਲ ਕੀਤੇ ਨੇ।
ਹਾਂ, ਅਤੇ ਮਾਂ ਪਿਓ ਵੀ
ਇੱਕ ਦੋ ਚੀਜ਼ਾਂ ਨੇ, ਇੱਕ ਸੁਸਾਈਡ ਨੇ, ਇੱਕ ਬੜਾ ਪਾਪੂਲਰ ਲਫ਼ਜ਼ ਰਿਹਾ ਆ ਜਿਹਨੂੰ ਅਸੀਂ ਸਾਇਲੈਂਟ ਅਟੈਕ ਕਹਿੰਦੇ ਹਾਂ, ਹੈ ਨਾ।
ਸਾਇਲੈਂਟ ਅਟੈਕ ਬਹੁਤ ਹੁੰਦੇ ਆ।
ਉਹ ਅਸਲ 'ਚ ਬੱਚੇ ਨੂੰ ਜਾਣਨਾ ਬਹੁਤ ਜ਼ਰੂਰੀ ਆ, ਉਹ ਕਿੱਥੇ ਆ, ਕਿੱਦਾਂ ਹੈ। ਸਾਡੇ ਤੇ ਅਸੀਂ 40 ਲੱਖ ਲਾ ਤਾ, ਤੂੰ ਸਾਲ ਹੋ ਗਿਆ ਗਿਆ ਉਹਨੂੰ, ਤੂੰ ਸਾਡਾ ਕੀ ਬਣਾਇਆ? ਇਹ ਗੱਲ ਸਵਾਲ 40 ਲੱਖ ਲਾਉਣ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਨਾ ਕਿ ਹੁਣ ਹੋਣਾ ਚਾਹੀਦਾ ਸੀ। ਉੱਤੇ ਲਾਉਣਾ ਨਹੀਂ ਚਾਹੀਦਾ।
ਉਹਨਾਂ ਨੂੰ ਬੈਂਕ ਦੀ ਕਿਸ਼ਤ ਯਾਦ ਕਰਾਉਣ ਲਾ ਦਿੰਦੇ ਵੀ ਉਹ ਆਪਾਂ ਗਲਤ ਆ ਗਿਆ।
ਫਿਰ ਉਹ ਸਟ੍ਰੈਸ 'ਚ ਹੋ ਗਏ।
ਹਾਂ ਹਾਂ।
ਹੁਣ ਆਪ ਲਾਓ ਤੁਸੀਂ, ਬੱਚੇ ਕੋਲ ਕੰਮ ਹੈ ਨਹੀਂ ਗਾ, ਬੱਚੇ ਨੂੰ ਖਾਣ ਦੀ ਮੁਸ਼ਕਿਲ ਆ, ਉਹ ਕੋਲ ਰੈਂਟ ਹੈ ਨਹੀਂ ਗਾ, ਉਹਨੂੰ ਉੱਤੋਂ ਇਮੀਗ੍ਰੇਸ਼ਨ ਦਾ ਮਸਲਾ ਹੈ, ਉੱਥੋਂ ਪਿੱਛੋਂ ਮਾਂ ਬਾਪ ਦਾ ਪ੍ਰੈਸ਼ਰ ਹੈ, ਉਹ ਤੇਰੀ ਭੈਣ ਵਿਆਹੁਣ ਵਾਲੀ ਆ, ਹੁਣ ਤਾਈਂ ਤਾਂ ਤੈਨੂੰ 40 ਲੱਖ ਭੇਜ ਦੇਣਾ ਚਾਹੀਦਾ ਸੀ। ਉਹ ਅੰਡਰ ਸਟ੍ਰੈਸ ਹੋ ਗਿਆ। ਜਦੋਂ ਬੱਚਾ ਅੰਡਰ ਸਟ੍ਰੈਸ ਹੁੰਦਾ ਉੱਥੇ ਦੀ, ਮੈਂ ਇੱਥੇ ਅੱਗੇ ਵੀ ਬਹੁਤ ਸਾਰੀਆਂ ਮੇਰੀਆਂ ਇੰਟਰਵਿਊ ਸੋਸ਼ਲ ਮੀਡੀਆ 'ਤੇ ਪਈਆਂ ਨੇ, ਜਦੋਂ ਇੱਥੇ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਬੱਚਾ ਕਿੱਦਾਂ, ਕਹਿੰਦੇ ਸਾਡਾ ਬੱਚਾ ਤਾਂ ਬਹੁਤ ਬੀਬਾ, ਉਹ ਤਾਂ ਹੁਣ ਘਰੋਂ ਹੀ ਨਹੀਂ ਨਿਕਲਦਾ।
ਮੈਂ ਕਹਿੰਦਾ ਵੀ ਲਾਲ ਬੱਤੀ ਔਨ ਹੋ ਗਈ ਆ, ਸਾਂਭ ਲਓ, ਸਾਂਭ ਹੁੰਦਾ। ਬੱਚਾ ਘਰੋਂ ਕੌਣ ਨਹੀਂ ਨਿਕਲਦਾ? ਡਿਪਰੈਸ ਦੇ ਵਿੱਚ। ਇਹ ਕਹਿ ਰਿਹਾ ਵੀ ਸਾਡਾ ਬੱਚਾ ਬੀਬਾ ਹੀ ਬਹੁਤ ਆ, ਉਹ ਸਕੂਲੇ ਜਾਂਦਾ ਤੇ ਉਹ ਅੰਦਰੋਂ ਹੀ ਨਹੀਂ ਨਿਕਲਦਾ। ਮੈਂ ਕਹਿੰਦਾ ਇਹ ਲਾਲ ਬੱਤੀ ਹੈ, ਸਾਂਭ ਲਓ ਜੇ ਸਾਂਭ ਹੁੰਦਾ। ਤੇ ਉਹਦਾ ਫਿਰ ਰਿਜ਼ਲਟ ਕੀ ਹੁੰਦਾ?
ਉਹ ਸਫੋਕੇਟਡ ਆ ਉੱਥੇ।
Suicide simple. ਫਿਰ ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਬੱਚੇ ਨਸ਼ਾ ਕਰਦੇ ਨੇ, ਚਲੋ ਕਰਦੇ ਵੀ ਨੇ ਥੋੜ੍ਹੇ ਵਾਲੇ, ਬਹੁਤੇ ਨਹੀਂ ਕਰਦੇ, ਮੈਂ ਇਹ ਵੀ ਗਰੰਟੀ ਕਰ ਸਕਦਾ।
ਜਿਹੜੀਆਂ ਸ਼ਿਫਟਾਂ ਲਾਉਂਦੇ ਆ ਅਸੀਂ ਨਸ਼ਾ ਕਰਕੇ ਹੀ ਬਹੁਤ ਵੇਸਟ ਹੋ ਜਾਂਦਾ।
ਪੰਜ ਚਾਰ ਪੰਜ ਚਾਰ, ਹਾਂਜੀ, ਉਹ ਵੀ ਹਾਰਡ ਵਰਕ। 5-4% ਬੱਚੇ ਆ ਜਿਹੜੇ ਮਤਲਬ ਇੱਥੇ ਪੰਜਾਬ 'ਚ ਵੀ ਗਲਤ ਨੇ, ਉੱਥੇ ਵੀ ਗਲਤ ਨੇ, ਔਰ ਕਨੇਡੇ ਦੇ ਜੰਮੇ ਬੱਚੇ ਵੀ ਗਲਤ ਨੇ। ਇਹ ਸਾਡੇ ਹੀ ਨਹੀਂ ਗਲਤ, ਉੱਥੇ ਵਾਲੇ ਵੀ ਗਲਤ ਨੇ।
ਪੰਜਾਬ ਬਣਾਤਾ ਨਾ ਕਈ ਜਿਹੜੇ ਜਾ ਕੇ ਜਿਹੜੇ ਪੰਜਾਬ ਤਾਂ ਬਣ ਹੀ ਗਿਆ ਜੀ ਕਨੇਡਾ ਹੁਣ।
ਹਾਂ ਹਾਂਜੀ, ਫਿਰ ਉਹ ਜਦੋਂ ਨਾ ਉਹਨਾਂ ਨੂੰ ਕੋਈ ਸਟ੍ਰੈਸ ਹੁੰਦੀ ਆ, ਉਹ ਹੌਲੀ ਹੌਲੀ ਆਪਣੀ ਸਟ੍ਰੈਸ ਨੂੰ ਘਟਾਉਣ ਨੂੰ ਕਿਸੇ ਨਾਲ ਦੇ ਫਰੈਂਡ ਨੇ ਕਹਿੰਦਾ ਗੋਲੀ ਮਾੜੀ ਜਿਹੀ ਲੈ ਲਾ। ਉਹ ਨਸ਼ਈ ਨਹੀਂ ਗੇ। ਮੇਰਾ ਆਪਣਾ ਤਜਰਬਾ, ਮੈਂ ਬਹੁਤ ਬੱਚਿਆਂ ਨੂੰ ਹੈਂਡਲ ਕੀਤਾ, ਉਹ ਨਸ਼ਾ ਕਰਨ ਵਾਲੇ ਲੋਕ ਨਹੀਂ ਹੈ, ਪਰ ਉਹ ਕਹਿੰਦੇ ਚੱਲ ਲੈ ਲੈਂਦੇ ਹਾਂ ਇੱਕ ਮਾੜੀ ਜਿਹੀ, ਸਿਰ ਜਿਹਾ ਖਰਾਬ ਹੋਇਆ, ਦਿਮਾਗ ਖਰਾਬ ਹੋਇਆ ਆ, ਸਾਰੇ ਪਾਸਿਆਂ ਤੋਂ ਮੁਸ਼ਕਿਲ ਆਈ ਆ। ਉਹ ਹੌਲੀ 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 ਉਹਦੀ ਮਿਕਦਾਰ ਵੱਧ ਜਾਂਦੀ ਆ, ਮਿਕਦਾਰ ਵੱਧ ਜਾਂਦੀ, ਜਾਂ ਜਦੋਂ ਗੋਲੀ ਲੈਂਦੇ ਆ, ਉਹ ਨਸ਼ਈ ਨਹੀਂ ਗੇ, ਉਹਨਾਂ ਨੂੰ ਉਹਦੇ ਵਿੱਚ ਹੈ ਕੀ ਆ, ਉਹਦੀ ਨਸ਼ਾ ਕਿੱਦਾਂ ਦਾ ਆ, ਉਹ ਅਨਨੋਨਲੀ ਉਹ ਲੈ ਲੈਂਦੇ ਨੇ। ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਆ ਨਸ਼ੇ ਦੇ ਨਾਲ ਓਵਰਡੋਸ ਜਿਹਨੂੰ ਆਪਾਂ ਕਹਿੰਦੇ ਆ, ਓਵਰਡੋਸ ਹੋ ਜਾਂਦੇ ਤਾਂ ਉਹਨਾਂ ਦੀ ਡੈਥ ਹੋ ਜਾਂਦੀ ਆ। ਤੇ ਇਹ ਬੜੇ ਕੇਸ ਨੇ, ਬਹੁਤ ਸਾਰੇ ਕੇਸ ਨੇ। ਵਾਹਿਗੁਰੂ ਮਿਹਰ ਕਰੇ ਜੀ।
ਪਰ
ਪਰ ਚਿੱਟਾ ਤਾਂ ਕਹਿੰਦੇ ਉੱਥੇ ਲੀਗਲ ਹੈ ਨਾਲੇ, ਉੱਥੇ ਇਲੀਗਲ ਹੀ ਨਹੀਂ ਹੈ।
10 ਗ੍ਰਾਮ ਤੱਕ।
ਹਾਂਜੀ, ਲੀਗਲ ਆ, ਪਰ ਉਹ ਇੰਨਾ ਲੀਗਲ ਨਹੀਂ ਜਿੰਨਾ ਉਹਨੂੰ ਅਸੀਂ ਸਿੱਧਾ ਹੀ ਕਹਿੰਦੇ ਵੀ ਲੀਗਲ ਆ। ਉਹ ਬੜਾ ਕੁਛ ਰਜਿਸਟਰ ਕਰਾਉਣਾ ਪੈਂਦਾ ਪਹਿਲਾਂ, ਬੜੀਆਂ ਚੀਜ਼ਾਂ ਨੇ, ਫਿਰ ਮੈਨੂੰ ਇਹ ਲੈਣਾ ਕਿਉਂ ਪੈਂਦਾ ਹੈ, ਡਾਕਟਰ ਨੇ ਲਿਖਿਆ ਆ, ਜੇ ਆ ਵੋ ਆ, ਰਾਈਟ।
ਮੈਡੀਸਨਲ ਪਰਪਸਸ ਵਾਸਤੇ ਨਾ।
ਉਹਨਾਂ ਦੀ ਜਿਹੜੀ ਕੈਨੇਡਾ ਗੌਰਮੈਂਟ ਦੀ ਆ ਵੀ ਜੇ ਨਸ਼ੇ ਵਾਲੇ ਨੂੰ ਹੌਲੀ ਹੌਲੀ ਥੋੜ੍ਹੇ ਨਸ਼ੇ 'ਤੇ ਲੈ ਆਂਦਾ ਜਾਵੇ, ਨਸ਼ਾ ਕੋਲੋਂ ਦੇ ਕੇ ਵੀ, ਤਾਂ ਉਹਨੂੰ ਅਸੀਂ ਬਚਾ ਸਕਦੇ ਹਾਂ ਔਰ ਬਚ ਵੀ ਜਾਂਦੇ ਨੇ।
ਮੈਸੇਜ ਕੀ ਦੇਣਾ ਚਾਹੁੰਦੇ ਪੰਜਾਬ ਦੇ ਜਾਂ ਜਿਹੜੀ ਨੌਜਵਾਨ ਪੀੜ੍ਹੀ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਓਵਰਡੋਜ਼ ਨਾਲ ਡੈਥ ਤਾਂ ਹੋਣਾ ਚਾਹੀਦਾ।
ਦੇਖੋ ਜੀ, ਜਿਹੜੇ ਨੌਜਵਾਨ ਬੱਚੇ ਨੇ, ਮੈਂ ਤੁਹਾਨੂੰ ਖਾਸ ਕਰਕੇ ਕਹੂੰਗਾ ਵੀ ਤੁਸੀਂ ਹਾਲੇ 18-19 ਸਾਲ ਦੇ ਹੋਏ ਹੋ, ਹਾਲੇ ਤੁਹਾਡੀ ਬੜੀ ਲੰਬੀ ਉਮਰ ਹੈ। ਪਹਿਲਾਂ ਜਵਾਨੀ ਮਾਣ ਲਓ। ਜਦੋਂ ਇੱਕ ਵਾਰੀ ਸਿਸਟਮ 'ਚ ਪੈ ਗਿਆ, ਵਿਆਹ ਗਿਆ, ਵਰੇ ਗਿਆ, ਥੋੜ੍ਹੀਆਂ ਜ਼ਿੰਮੇਵਾਰੀਆਂ ਵੱਧ ਜਾਣੀਆਂ। ਉਹਦੇ ਲਈ ਸੁਖਾਲਾ ਤਰੀਕਾ ਇੱਥੇ ਆ, ਇੱਥੇ ਟਿਕੋ, ਬਾਹਰਲੀ ਝਾਕ ਛੱਡੋ, ਵਧੀਆ ਖੁਰਾਕ ਖਾਓ, ਜਿੰਮ ਲਾਓ, ਆਪਣੀਆਂ ਖੁਸ਼ੀਆਂ ਮਾਣੋ ਔਰ ਚੰਗੀ ਪੜ੍ਹਾਈ ਵੱਲ ਤਵੱਜੋ ਦਿਓ। ਆਪਣੇ ਮਾਂ ਬਾਪ ਦੀ ਮਜਬੂਰੀ ਵੱਲ ਦੇਖੋ, ਉਹਨਾਂ ਤੋਂ 40 ਲੱਖ ਨਹੀਂ ਹੈ, ਨਾ ਤੰਗ ਕਰੋ ਉਹਨਾਂ ਨੂੰ ਵੀ। ਮੈਂ ਤਾਂ ਇੱਕ ਵਾਰੀ ਇੱਥੇ ਵੀ ਥੋੜ੍ਹਾ ਸਰਵੇ ਕੀਤਾ ਸੀ, ਕਹਿੰਦੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਸੁਸਾਈਡ ਕਰਦੇ ਸੀ ਉਦੋਂ, ਬਾਹਲਾ ਹੋ ਗਿਆ ਸੀ, ਹੁਣ ਤਾਂ ਘੱਟ ਗਿਆ ਅੱਗੇ ਨਾਲੋਂ ਮੈਨੂੰ ਲੱਗਦਾ। ਮੈਨੂੰ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਪਰਸੈਂਟੇਜ ਲੱਗਦੀ ਸੀ ਕਿ ਬੱਚਿਆਂ ਦੇ ਪ੍ਰੈਸ਼ਰ ਥੱਲੇ ਪੈਸਾ ਖਰਚ ਕੇ।
ਕਰਜ਼ਾ ਲਿਆ ਹੋਇਆ ਜੀ, ਕਿਸਾਨਾਂ ਦੇ ਬਾਹਰ ਭੇਜਣ ਪਿੱਛੇ।
ਹਾਂ, ਅਤੇ ਉਹ ਵੀ ਇੱਕ ਇਸ਼ੂ ਬਣਿਆ ਹੋਇਆ ਸੀਗਾ। ਸੋ ਜਿਹੜੇ ਬੱਚਿਆਂ ਨੂੰ ਇਹੀ ਆ ਵੀ ਆਪਣੇ ਆਪਣੇ ਜਿੰਮ ਵਗੈਰਾ ਕਰੋ, ਆਪਣੀਆਂ ਗੋਲ ਵਧੀਆ ਸੈੱਟ ਕਰੋ, ਗੋਲਾਂ 'ਤੇ ਪਹੁੰਚਣ ਲਈ ਯਤਨ ਕਰਨੇ ਪੈਣੇ ਆ। ਇੱਕ ਦਿਨ 2 ਮੀਲ ਦੌੜ ਕੇ ਤੁਸੀਂ ਮਾਊਂਟ ਐਵਰੈਸਟ 'ਤੇ ਨਹੀਂ ਚੜ੍ਹ ਸਕਦੇ, ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ। ਹੌਲੀ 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 ਇਹਨੂੰ ਆਪਣਾ ਜਿਹੜੀ ਜ਼ਿੰਦਗੀ ਦੀ ਬਾਰ ਆ, ਉਹਨੂੰ ਉੱਤੇ ਲੈ ਕੇ ਆਓ। ਜ਼ਿੰਦਗੀ ਸਭ ਤੋਂ ਪਹਿਲਾਂ, ਬਾਕੀ ਸਭ ਕੁਛ ਬਾਅਦ 'ਚ, ਅਤੇ ਜ਼ਿੰਦਗੀ ਨਾ ਖਰਾਬ ਹੋ ਜਾਏ, ਇਹ ਸਾਡਾ ਗੋਲ ਹੋਣਾ ਚਾਹੀਦਾ। ਕਨੇਡਾ ਤੁਸੀਂ ਜ਼ਰੂਰ ਆ ਸਕਦੇ ਆ, ਹਰ ਹਾਲਤ 'ਚ ਆ ਸਕਦੇ ਆ। ਵੇਟ ਕਰਨੀ ਪਊਗੀ, ਤੁਹਾਨੂੰ ਤਿਆਰੀ ਕਰਨੀ ਪਊਗੀ ਅਤੇ ਅਸੀਂ ਵੀ ਤੁਹਾਨੂੰ ਉੱਥੇ welcome ਕਰਦੇ ਹਾਂ, ਜੀ ਆਇਆਂ ਨੂੰ ਤੁਹਾਨੂੰ, ਪਰ ਪ੍ਰੋਪਰ ਤਰੀਕੇ ਨਾਲ ਆਓ।
Thank you.
Thank you.